ਜੈਕਾਰਾ ਬਾਬੇ ਕੜੱਲ ਦਾਸ ਦਾ।
ਠੀਕ ਹੈ।
ਨਿੰਬੂ ਵਾਲੇ ਬਾਬੇ ਨੂੰ ਨਾ ਛੇੜੀਂ, ਡੰਗ ਮਾਰ ਜਾਵੇ। ਜੈਕਾਰਾ ਬਾਬੇ ਕੜੱਲ ਦਾਸ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਲਓ ਜੀ, ਜਿਨ੍ਹਾਂ ਦੀ ਵੀਡੀਓ ਨਹੀਂ ਵਾਇਰਲ ਹੁੰਦੀ, ਬਾਬਾ ਜੀ ਉਹਨਾਂ ਦੇ ਕੰਨ ਕੱਢਦੇ ਨੇ। ਉੱਠਣੋ।
ਬਾਬਾ ਮੈਂ।
ਜੈਕਾਰਾ ਬਾਬੇ ਕੜੱਲ ਦਾਸ ਦਾ।
ਬਾਬਾ, ਮੇਰੀ ਵੀਡੀਓ ਨਹੀਂ ਵਾਇਰਲ ਹੁੰਦੀਆਂ ਯਾਰ।
ਜੇ ਤੇਰੀਆਂ ਵੀਡੀਓ ਵਾਇਰਲ ਕਰਾ ਦਈਏ, ਮੰਨੇ ਬਾਬਿਆਂ ਨੂੰ?
ਮੰਨੂ ਬਾਬਿਆਂ ਨੂੰ।
ਚੱਲੀ ਵੀ ਕਰ ਦੀ।
ਚੱਲ ਜੀ।
ਖੜ ਜਾ ਇੱਥੇ, ਛੱਡ ਦੇ। ਬੱਚਾ, ਤੇਰੀਆਂ ਵੀਡੀਓ ਚਮਕੀਲੇ ਨੇ ਰੋਕ ਰੱਖੀਆਂ ਨੇ।
ਉਹ ਕਿਵੇਂ ਬਾਬਾ?
ਤੂੰ ਕਦੇ ਚਮਕੀਲੇ ਦੇ ਗਾਣੇ ਤੇ ਰੀਲ ਪਾਈ ਆ?
ਨਹੀਂ ਬਾਬਾ, ਉਹ ਨਹੀਂ ਪਾਈ ਮੈਂ।
ਤੇ ਫਿਰ ਇੱਥੇ ਤੱਕ ਰੁਕਿਆ ਕੰਮ ਸਾਰਾ।
ਓ ਬਾਬੇ ਕੜੱਲ ਦਾਸ ਦੀ।
ਜੈ, ਸੱਚੇ ਦਰਬਾਰ ਕੀ ਜੈ।
ਉਹ ਭਾਈ, ਚਮਕੀਲਾ ਤੇਰੇ ਨਾਲ ਨਾਰਾਜ਼ ਹੋਇਆ ਪਿਆ।
ਅੱਛਾ।
ਉਹ ਕਹਿੰਦਾ ਮੇਰੇ ਨਾਂ ਤੇ 31 ਦਿਨ ਵੀਡੀਓ ਪਾ।
ਉਹ ਕਿਵੇਂ ਬਾਬਾ?
ਉਹਦੇ ਗਾਣਿਆਂ ਤੇ 31 ਦਿਨ ਵੀਡੀਓ ਡੇਲੀ ਇੱਕ ਬਣਾ ਕੇ ਪਾ।
ਠੀਕ ਆ ਬਾਬਾ।
ਵੀਡੀਓ ਤੇਰੀਆਂ ਵਾਇਰਲ ਹੋਣ ਲੱਗ ਜਾਣਗੀਆਂ, ਤੇਰੀ ਜੈ ਜੈਕਾਰ ਹੋ ਜੂਗੀ।
ਪਹਿਲਾ ਗਾਣੇ ਤੇ ਕਿਹੜੀ ਪਾਵਾਂ ਰੀਲ?
ਜੋ ਵੀ ਚਮਕੀਲੇ ਦਾ ਚੱਕਵਾਂ ਜਿਹਾ ਗਾਣਾ ਹੋਇਆ, ਛੱਡ ਦੀਂ ਕਰਾਂ ਦੀ ਉੱਤੇ।
ਬੋਲ ਬਾਬੇ ਕੜੱਲ ਦਾਸ ਦੀ।
ਬਾਬਾ ਜੀ, ਲੈ ਜਾ ਕਿਤੇ ਦੂਰ। ਚੋਰੀ ਦੇ ਚਰਨਾਂ ਚ ਚਲੇ ਆਵਾਂਗਾ। ਚੋਰੀ ਦੇ ਚਰਨਾਂ ਚ ਚਲੇ ਆਵਾਂਗਾ। ਓ ਦਰਬਾਰ ਕੀ ਜੈ।
ਰੁਕ ਵੀ, ਰੁਕ, ਰੁਕ, ਰੁਕ।
ਬੋਲ ਬਾਬੇ ਕੜੱਲ ਦਾਸ ਦੀ। ਬੋਲ ਦਰਬਾਰ ਕੀ ਜੈ।
ਲੈ ਵੀ ਕਣ ਨਿਕਲਿਆ, ਜਿਹੜੇ ਮੁੰਡੇ ਦਾ ਵਿਆਹ ਨਹੀਂ ਹੁੰਦਾ, ਖੜਾ ਹੋ ਜੇ।
ਮੈਂ ਬਾਬਾ ਜੀ। ਜੈਕਾਰਾ ਬਾਬੇ ਕੜੱਲ ਦਾਸ ਦਾ।
ਤੇਰਾ ਵਿਆਹ ਨਹੀਂ ਹੁੰਦਾ?
ਹਾਂ ਬਾਬਾ।
ਵਿਆਹ ਕਰਾ ਦਈਏ?
ਕਰਾ ਦੇ ਬਾਬਾ।
ਮੰਨੇਗਾ ਬਾਬਿਆਂ ਨੂੰ?
ਹਾਂ ਹਾਂ ਬਾਬਾ, ਮੰਨੂਗਾ।
ਠੀਕ ਆ, ਚੱਲੀ ਵੀ ਕਰਾ ਦੀ।
ਉਹ ਟਿਕਟਾਂ ਦੋ ਆ ਗਿਆ, ਆ ਗਿਆ, ਆ ਗਿਆ ਬਾਬਾ, ਏ ਆ ਗਿਆ ਬਾਬਾ, ਆ ਗਿਆ ਬਾਬਾ, ਆ ਗਿਆ ਬਾਬਾ।
ਬੋਲ ਸੱਚੇ ਦਰਬਾਰ ਕੀ ਜੈ।
ਬਹੁਤ ਸੱਚੇ
ਦਰਬਾਰ ਕੀ ਜੈ।
ਬੱਚਾ, ਗੱਲ ਸੁਣ ਮੇਰੀ, ਵਿਆਹ 'ਚ ਤੇਰੇ ਰੋਕ ਲੱਗ ਰਹੀ ਆ।
ਕਿੱਥੋਂ ਬਾਬਾ ਜੀ?
ਮਿਰਜੇ ਕਹਿੰਦਾ ਤੁਹਾਡੀ ਕੀ ਰਿਸ਼ਤੇਦਾਰੀ ਸੀ?
ਮਿਰਜੇ ਕਹਿਣਾ, ਮਿਰਜੇ ਕਹਿਣਾ ਤਾਂ ਕੋਈ ਰਿਸ਼ਤੇਦਾਰੀ ਨਹੀਂ ਬਾਬਾ ਜੀ ਆਪਣੀ।
ਤੇਰੇ ਮਿਰਜ਼ਾ ਤੇਰੇ ਕੰਮ 'ਚ ਵਿਘਨ ਕਾਹਤੋਂ ਲਾ ਰਿਹਾ?
ਨਾ, ਉਹ ਸਾਲਾ ਪਹਿਲਾਂ ਆਪਦੇ ਮਾਮੇ ਦੀ ਕੁੜੀ ਭਜਾ ਕੇ ਲੈ ਗਿਆ, ਹੁਣ ਮੇਰੇ ਕੰਮ 'ਚ ਵਿਘਨ ਆ ਰਿਹਾ ਹੈ।
ਬਾਈ, ਉਸੇ ਦਾ ਹੀ ਵਿਘਨ ਆ।
ਤਾਂ ਹੁਣ ਫਿਰ ਮੈਨੂੰ ਕੀ ਕਰਨਾ ਪੈਣਾ?
ਇਹ ਵੀ ਪੁੱਛ ਲੈਨੇ ਆ, ਚੱਲੀ ਵੀ ਕਰਾ ਦੀ।
ਆ ਗਿਆ ਜੀ ਬਾਬਾ ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ ਆ ਗਿਆ।
ਜੈਕਾਰਾ ਬਾਬੇ ਕੜਕਨਾਥ ਦਾ। ਬੋਲ ਸੱਚੇ ਦਰਬਾਰ।
ਬੱਚਾ, ਮਿਰਜ਼ਾ ਕਹਿੰਦਾ ਕੁਰਬਾਨੀਆਂ ਸਾਡੀਆਂ ਦਿੱਤੀਆਂ।
ਅੱਛਾ।
ਕੁੱਤੇ ਖਾਣੀ ਸਾਡੇ ਨਾਲ ਹੋਈ, ਜੰਡਾ ਥੱਲੇ ਸਾਨੂੰ ਵੱਢਿਆ ਤੇ ਵਿਆਹ ਇਹ ਫਰੀ ਚ ਹੀ ਭਾਲਦੇ ਆ।
ਤੇ ਨਾ ਹੁਣ ਬਾਬਾ ਫਿਰ ਮੈਂ ਕੀ ਜੰਡ ਥੱਲੇ ਜਾ ਕੇ ਕਿਰਪਾਨ ਮਾਰ ਲਾ ਆਪਦੇ ਤੇ?
ਹਾਂ, ਤੂੰ ਮੇਰੀ ਗੱਲ ਸੁਣ, ਤੂੰ 21 ਦਿਨ
ਹਾਂ ਬਾਬਾ।
ਆਪਦੇ ਘਰੇ ਜਾ ਕੇ ਮਿਰਜ਼ਾ ਦੇ ਸਾਹਿਬਾਂ ਦੀਆਂ ਜੋਤਾਂ ਜਗਾ 21 ਦਿਨ।
ਅੱਛਾ।
ਤੇ ਤੇਰਾ ਵਿਆਹ ਹੋ ਜਾਊਗਾ।
ਬੋਲ ਬਾਬੇ ਕੜਲ ਦੀ।
ਹੋ ਜੂ ਪੱਕਾ ਬਾਬਾ? ਠੀਕ ਆ ਬਾਬਾ ਜੀ।
ਇੱਕਵੇਂ ਦਾ ਆਈ ਬਾਬਿਆਂ ਕੋਲੇ, ਫੇਰ ਦੱਸੀ।
ਠੀਕ ਆ ਬਾਬਾ ਜੀ।
ਜੈ ਜੈਕਾਰ ਹੋ ਜੂਗੀ।
ਚਲੋ ਠੀਕ ਆ।
ਬਹਿ ਜਾ, ਜਾ ਕਰ ਦੀ ਆ ਢੋਲੀਆਂ ਨੂੰ 10 ਰੁਪਏ ਮੱਥਾ ਟੇਕ ਦੇ।
ਤੇਰੇ ਗੇੜਾ, ਤੇਰੇ ਗੇੜਾ, ਤੇਰੇ ਗੇੜਾ ਨੌਕਰਾਂ ਨੇ, ਤੇਰੇ ਗੇੜਾ ਨੌਕਰਾਂ ਨੇ, ਤੇਰੇ ਗੇੜਾ, ਤੇਰੇ ਗੇੜਾ। ਕਰਾ ਬਾਬੇ ਕੜਲ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਲੈ ਵੀ ਭਗਤਾ, ਜਿਹੜੇ ਨਸ਼ਾ ਛੱਡਣ ਦੀ ਬਾਬਤ ਬਾਬੇ ਦੇ ਦਰਬਾਰ ਤੇ ਆਏ ਨੇ, ਉਹ ਖੜੇ ਹੋ ਜਾਣ।
ਉਹ ਬੜਾ
ਖੜਾ ਕਰ ਵੀ, ਖੜਾ ਕਰ, ਖੜਾ ਕਰ, ਖੜਾ ਹੋ ਭਗਤਾ, ਖੜਾ ਹੋ, ਚੌਕੜੀ ਮਾਰ ਕੇ ਬੈਠ।
ਮੈਂ ਚੌਂਕੜੀ ਮਾਰ ਕੇ।
ਆਇਆ।
ਮੇਰਾ ਨਸ਼ਾ ਛੁਡਾਓ ਜੀ।
ਨਸ਼ਾ ਭਗਤਾ ਤੇਰਾ ਛੁਡਾ ਦਿੰਨੇ ਆ। ਚੱਲੀ ਵੀ ਬਾਬਾ।
ਚੱਕੜ ਰਿਵਾਲਵਰ ਰੰਬਲਾਂ ਤੇ ਕਬਜ਼ਾ ਲੈਣਾ,
ਹਾਂ ਵੀ ਬੱਚਾ, ਪਹਿਲਾਂ ਕਿੱਥੇ ਕਿੱਥੇ ਲੈ ਕੇ ਗਏ?
ਪਹਿਲਾਂ ਬਾਬਾ ਜੀ ਸਾਨੂੰ ਕਿਸੇ ਨੇ ਦੱਸ ਪਾਈ ਸੀ ਵੀ ਕੋਈ ਸੇਬ ਕਰਕੇ ਦਿੰਦਾ ਬਾਬਾ, ਤੇ ਉਹ ਸੇਬ ਖਵਾ ਦਿਓ ਇਹਨੂੰ ਤੇ ਠੀਕ ਹੋ ਜਾਊਗਾ, ਇਹ ਨਸ਼ਾ ਛੱਡ ਜਾਊਗਾ।
ਅੱਛਾ।
ਇਹਨੂੰ ਅੱਧੀ ਰੇਹੜੀ ਸੇਬਾਂ ਦੀ ਖਵਾਤੀ ਬਾਬਾ ਜੀ, ਇਹਨੇ ਨਸ਼ਾ ਨਹੀਂ ਛੱਡਿਆ।
ਅੱਛਾ।
ਹਾਂ।
ਤੇ ਜੇ ਭਲਾ ਦੀ ਹੁਣ ਇਹਦਾ ਨਸ਼ਾ ਅਸੀਂ ਛੁਡਾ ਦਈਏ?
ਬਾਬਾ ਜੀ, ਬਹੁਤ ਮਿਹਰਬਾਨੀ ਹੋਊਗੀ ਤੁਹਾਡੀ। ਇਹਨੇ ਤਾਂ ਘਰ ਦੀਆਂ ਪਤੀਲੀਆਂ ਵੀ ਨਹੀਂ ਛੱਡੀਆਂ ਵੇਚਣ ਵਾਲੀਆਂ, ਉਹ ਵੀ ਵੇਚਤੀਆਂ, ਵੇਚ ਕੇ ਨਸ਼ਾ ਖਾ ਗਿਆ।
ਮੈਂ ਨਸ਼ਾ ਇਹਦਾ ਛੁੱਟ ਜੂਗਾ। ਆ ਫੜ, ਦੋਨੇ ਹੱਥ ਜੋੜ ਕਰ। ਆ ਖੀਰਾ ਇਹਨੂੰ ਨਿਰਣੇ ਕਾਲਜੇ ਖਵਾ ਦਿਓ, ਬਾ ਬੇੜੇ ਪਾਰ ਉਤਾਰ ਹੋ ਜਾ ਕੇ ਨਸ਼ਾ ਛੱਡ ਜੂਗਾ।
ਛਿੱਲ ਕੇ ਖਵਾਉਣਾ ਕਿ ਜੀ ਸਾਬਤ?
ਉਹ ਸਾਬਤਾ ਹੀ ਖਵਾਇਆ ਇਹਨੂੰ।
ਕਰਾ ਕਰਾਉਣਾ ਬਾਬੇ ਦਾ।
ਚੱਲੇ ਵੀ ਭਗਤਾ ਕਰਨ ਦੀ।
ਨਾ ਵੇ ਸੱਜਣਾ ਨਾ ਤੂੰ ਬੋਲੋ ਗੱਲਾਂ ਕਰ ਕਰਕੇ ਮੇਰਾ
ਰੁਕੀ ਵੀ, ਰੁਕੀ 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 ਰੁਕੀ।
ਕਰਾ ਬਾਬੇ ਕੜੱਲ ਦਾਸ ਦਾ।
ਲੈ ਵੀ ਹੁਣ ਜਿਹੜੇ ਬਾਬੇ ਦੇ ਦਰਬਾਰ ਤੇ ਮਰੀਜ਼ ਆਏ ਨੇ, ਉਹ ਉੱਠ ਕੇ ਆਉਣ।
ਆਪਣੇ ਬਾਬਾ ਜੀ ਨੇ ਹਾਥੀ ਤੋਂ ਲੈ ਕੇ ਕੀੜੀ ਤੱਕ ਦਾ ਮਾਸ ਖਾਧਾ, ਚੜਾ ਮਾਲਾ ਬਾਬਿਆਂ ਨੂੰ ਨਿੰਬੂ ਨਿਚੋੜ।
ਕਰਾ ਬਾਬੇ ਕੜੱਲ ਦਾਸ ਦਾ।
ਬਹਿ ਜਾਓ, ਬਹਿ ਜਾਓ। ਹਾਂ ਵੀ ਕੀ ਸਮੱਸਿਆ, ਕੀ ਪਰੇਸ਼ਾਨੀ ਹੈ ਤੁਹਾਨੂੰ?
ਬਾਬਾ ਜੀ, ਮੇਰੇ ਮੁੰਡੇ ਨੂੰ ਬਾਹਰ ਨੂੰ ਰੌ ਰੌ ਕੇ ਆਉਂਦਾ ਜੀ।
ਤੇ ਫੇਰ ਭਾਈ ਤੁਸੀਂ ਇਹਨੂੰ ਪਲੰਬਰ ਵਾਲੇ ਕੋਲੇ ਲੈ ਕੇ ਜਾਓ।
ਬਾਬਾ ਜੀ, ਜੇ ਪਲੰਬਰ ਕੋਲ ਜਾਣਾ ਹੁੰਦਾ, ਤੁਹਾਡੇ ਕੋਲ ਅੰਬ ਲੈਣ ਆਉਣੇ ਸੀਗੇ?
ਉਹ ਚੱਲ ਬੱਚਾ, ਗੁੱਸੇ ਨਾ ਹੋ।
ਹਾਂਜੀ ਬਾਬਾ ਜੀ।
ਆ ਫੜ ਖੀਰਾ।
ਲੈ ਵੀ ਭਗਤਾ, ਹੱਥ
ਆ ਲੈ ਫੜ, ਦੋਨੇ ਹੱਥ ਜੋੜ। ਇਹ ਨਿਰਣੇ ਕਾਲਜੇ ਖਾ ਲਈਂ ਬਿਨਾਂ ਛਿੱਲਣ ਤੋਂ।
ਸਾਬਤ ਹੀ ਲੰਘਾ ਦਈਏ ਜੀ?
ਹਾਂਜੀ ਹਾਂਜੀ, ਤੇ ਪਿਸ਼ਾਬ ਆਇਆ ਹੋਊਗਾ ਜਿਵੇਂ ਹੜ੍ਹ ਆ ਗਏ ਹੁੰਦੇ ਆ।
ਠੀਕ ਹੈ ਬਾਬਾ ਜੀ।
ਉਹਨਾਂ ਦੇ ਬੰਨ੍ਹ ਟੁੱਟ ਜਾਣਗੇ।
ਜੈਕਾਰਾ ਬਾਬੇ ਕੜੱਲ ਦਾਸ ਦਾ। ਮੱਥਾ ਟੇਕ।
ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ। ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ। ਪਾਣੀ ਪਾ, ਪਾਣੀ ਪਾ ਪਾ ਕੇ, ਪਾਣੀ ਪਾ ਪਾ ਕੇ।
ਲੈ ਵੀ ਹੁਣ
ਬੋਲ ਸੱਚੇ ਦਰਬਾਰ ਕੀ ਜੈ।
ਲੈ ਵੀ ਜਿੰਨਾ ਵੀ ਭਗਤਾਂ ਨੂੰ ਕੋਈ ਪਰੇਸ਼ਾਨੀ ਆ ਤੇ ਬਾਬਿਆਂ ਦੇ ਕੋਲੇ ਆ ਕੇ ਦੱਸ ਸਕਦਾ।
ਚੱਲ ਓਏ ਉੱਠ।
ਚੱਲ ਇੱਥੇ ਚੱਕ ਨਾ ਫੇਰ।
ਨਗਦ ਵਿੱਚ।
ਪੈਰੀਂ ਹੱਥ ਲਾ ਬਾਬੇ। ਬਾਬਾ ਜੀ, ਆ ਸੁੱਖਾਂ ਸੁੱਖ ਸੁੱਖ ਕੇ ਮੁੰਡਾ ਲਿੱਤਾ ਸੀ, ਇਹ ਇਸ ਥਾਂ ਤੇ ਮੈਟ ਸੰਧੂ ਬਣਿਆ ਫਿਰਦਾ।
ਉਹ ਕੋਈ ਗੱਲ ਨਹੀਂ ਭਾਈ, ਘਬਰਾਓ ਨਾ, ਇਹ ਅੱਜ ਕੱਲ੍ਹ ਟ੍ਰੈਂਡ ਹੀ ਆ, ਵਾਇਰਸ ਫੈਲਿਆ। ਤੁਸੀਂ ਵੀ ਬਚੋ, ਤੁਸੀਂ ਵੀ ਬਚੋ, ਸਾਰੇ ਬਚੋ।
ਬਾਬਾ ਜੀ, ਫਿਰ ਕੋਈ ਹੱਲ ਵੀ ਦੱਸੋ ਇਹਨੂੰ। ਅਸੀਂ ਮੁੰਡਾ ਮੁੰਡਾ ਹੀ ਰੱਖਣਾ ਜੀ, ਮੈਟ ਸੰਧੂ ਨਹੀਂ ਬਣਾਉਣਾ ਇਹਨੂੰ।
ਭਗਤਾ, ਹੱਲ ਤਾਂ ਇਹਨਾਂ ਦਾ ਅੱਜ ਕੱਲ੍ਹ ਕੋਈ ਨਹੀਂ ਚੱਲ ਰਿਹਾ, ਫਿਰ ਵੀ ਮੈਂ ਖੀਰਾ ਦੇ ਦੇਣਾ ਇਹਨੂੰ, ਖਵਾ ਕੇ ਦੇਖ ਲਿਓ ਜੇ ਅਸਰ ਕਰ ਜੇ ਤਾਂ।
ਠੀਕ ਹੈ ਬਾਬਾ ਜੀ।
ਚੱਲ ਵੀ ਬੱਚਾ।
ਬਚ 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 ਮੇਰੀ ਨਜ਼ਰ ਤੋਂ, ਮੇਰੀ ਨਜ਼ਰ ਤੋਂ ਬਚ।
ਹੱਥ ਪਾ। ਚੱਲ।
ਕੰਮ ਕਰਦੀ।
ਉਹ ਬੰਦ ਕਰ, ਬੰਦ ਕਰ, ਬੰਦ ਕਰ। ਉਹ ਪਖੰਡੀ ਬਾਬਾ ਇਹਨੂੰ ਕੌਣ ਸਾਡੇ ਤੋਂ ਸੁੱਖਾਂ ਸੀਣੀਆਂ ਲੈ ਕੇ ਮੇਰਾ ਕੋਈ ਕੰਮ ਨਹੀਂ ਬਣਾਇਆ ਇਹਨੇ। ਚੋਰ ਬਾਬਾ ਇਹ, ਮੇਰਾ ਕੋਈ ਕੰਮ ਨਹੀਂ ਬਣਿਆ।
ਉਹ ਬੱਚਾ ਗਰਮ ਨਾ ਹੋ, ਬਹਿ ਜਾ, ਬਹਿ ਜਾ, ਸ਼ਾਂਤ ਹੋ, ਸ਼ਾਂਤ ਹੋ।
ਮੈਂ ਨਹੀਂ ਬਹਿਣਾ ਬੂਹਣਾ।
ਉਹ ਤੁਸੀਂ ਐਂ ਕਰੋ, ਇਹਨੂੰ ਅੰਦਰ ਲਿਆ ਕੇ ਇਹਦੀ ਬਾਬੇ ਦੀ ਕੜੈਲ ਕਢਾ ਕੇ ਲਿਆਓ।
ਠੀਕ ਹੈ।
ਇਹਦੇ ਕੜੈਲ ਪੈ ਗਈ ਆ।
ਠੀਕ ਹੈ।
ਚਲੋ ਵੀ ਲੈ ਕੇ ਜਾਓ ਅੰਦਰ।
ਉਹ ਕਿੱਧਰ ਲੈ ਕੇ ਚੱਲੇ ਆ?
ਓ ਬਾਬਾ ਜੀ, ਕੜੈਲ ਕੱਢਤੇ ਜੀ।
ਬਾਬਾ ਜੀ ਦੀ ਜੈ ਹੋ, ਬਾਬਾ ਜੀ ਦੀ ਜੈ ਹੋ, ਬਾਬਾ ਜੀ ਦੀ ਜੈ ਹੋ।
ਮੰਨਦੇ ਬਾਬਿਆਂ ਨੂੰ?
ਮੰਨ ਗਏ।
ਜੈਕਾਰਾ ਬਾਬਾ ਜੀ ਦਾ।